ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕੌਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਮੱਝ ਦਿਖਾਉਣੀ ਆ, ਸੂਈ ਸਵਾਈ ਆ, ਤੇ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਖੜੋ, ਤੇ ਜਿਹੜਾ ਕੋਈ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਆਪਣੀ ਚਵਾਈ ਕਰਾ ਲੇ। ਤੇ ਬਾਕੀ ਗੱਲਬਾਤ ਹੁਣ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰੀਆਂ ਮੇਰੀਆਂ ਧੀਆਂ ਭੈਣਾਂ ਭਰਾਵਾਂ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਹੈ, ਗੁਰੂ ਰਾਮਦਾਸ ਦੀ ਕਿਰਪਾ, ਆਪਾਂ ਹਰ ਵਾਰੀ ਉਹਦਾ ਹੀ ਨਾਂ ਲੈਂਦੇ ਹਾਂ।
ਠੀਕ ਹੈ।
ਬਾਕੀ ਦੂਜੀ ਅੱਜ ਗੁਰੂ ਨਾਨਕ ਦੇਵ ਦੇ ਗੁਰਪੁਰਬ ਦੀ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ ਜੀ।
ਠੀਕ ਹੈ ਜੀ।
ਹਾਂਜੀ, ਹਮੇਸ਼ਾ ਹੀ ਹੁੰਦੀ ਇੱਕ ਹੈ ਮੇਰੇ ਕੋਲ, ਤੇ ਕਿਤੇ ਹੀ ਮਹਾਰਾਜ ਕਰੇ ਤੇ ਦੋ ਹੁੰਦੀਆਂ ਜਿੱਦਣ ਉਹਦੀ ਮਿਹਰ ਹੋਵੇ, ਨਹੀਂ ਤੇ ਇੱਕ ਹੀ ਹੁੰਦੀ ਹੈ।
ਤੇ ਅੱਜ ਇੱਕੋ ਹੀ ਆ ਫਿਰ? ਠੀਕ ਹੈ। ਤੇ ਚਲੋ ਨਾਮ ਦੱਸ ਦਿਓ ਫਿਰ।
ਨਾਮ ਮੇਰਾ ਸਰਦਾਰ ਅਮਰਜੀਤ ਸਿੰਘ ਮਾਨ ਆ।
ਠੀਕ ਹੈ।
ਹਾਂਜੀ, ਪਿੰਡ ਮੇਰਾ ਕਾਗਜ਼ੀ ਚੱਕ ਕੌਲ ਮਾਰੋ, ਦੱਸ ਦੇਣਾ ਨਾ, ਉਹ ਤਰ੍ਹਾਂ ਬੋੜੀ ਚੱਕ ਨਾਲ ਜ਼ਿਆਦਾ ਮਸ਼ਹੂਰ ਹੈ ਜੀ।
ਠੀਕ ਹੈ। ਠੀਕ ਹੈ।
ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਹੈ ਜੀ।
ਠੀਕ ਹੈ ਜੀ।
ਹਾਂਜੀ,
ਤੇ ਪਿਛਲਾ ਵੇਚ ਗਿਆ ਮਾਲ ਫਿਰ?
ਮਾਲ ਮੈਂ ਕਹੂੰ ਹੁੰਦਾ ਗੁਰੂ ਰਾਮਦਾਸ ਜਿਹਦੀ ਆਪਾਂ ਓਟ ਆਸਰਾ ਲੈਂਦੇ ਹਾਂ, ਉਹੋ ਹੀ ਆਪੇ ਸਭ ਕੁਝ ਕਰਦਾ।
ਠੀਕ ਹੈ।
ਜੇ ਆਖਾਂ ਮੈਂ, ਉਹ ਹੰਕਾਰ ਹੁੰਦਾ।
ਤੇ ਤੁਹਾਡੇ ਭਰਾ ਦਾ ਵੇਚ ਗਿਆ ਮਾਲ ਫਿਰ ਉਦਣ?
ਹਾਂਜੀ, ਉਹ ਤੇ ਮੈਂ ਇੱਥੇ ਨਹੀਂ, ਮੇਰੇ ਮਗਰੋਂ ਉਹਨਾਂ ਵੀਡੀਓ ਪਾਈ ਤੇ ਉਹ ਤੇ ਉਦੋਂ ਇੱਕ ਘੰਟੇ 'ਚ ਹੀ ਸਾਰਾ ਵੇਖ ਗਿਆ ਸੀ।
ਆਹੋ, ਤੁਸੀਂ ਗਏ ਸੀ ਉਦੋਂ। ਠੀਕ ਹੈ, ਚਲੋ।
ਹਾਂਜੀ, ਮਾਲ ਹਰਪ੍ਰੀਤ ਸਿੰਘ ਆਪਾਂ ਰੱਖਣਾ ਸੋਨਾ ਹੁੰਦਾ ਵਾ। ਹੁਣ ਉਹ ਮਾਲ ਵੇਖਿਆ, ਕਿਸੇ ਨੇ ਇਹ ਨਹੀਂ ਆਖਿਆ ਕਿ ਸਾਨੂੰ ਠੱਗੀ ਹੋਈ, ਕੋਈ ਆਇਆ ਨਹੀਂ ਲੈ, ਘਰੋਂ ਸਾਰੀਆਂ ਗਈਆਂ ਇਸ ਤਰ੍ਹਾਂ ਹੀ।
ਹਾਂਜੀ ਹਾਂਜੀ। ਬਾਕੀ ਉਹ ਚਲੋ ਸਾਰੇ ਚੰਗੇ ਰਿਕਾਰਡ ਵਾਲੇ ਜਾਨਵਰ ਸੀ ਉਹਨਾਂ ਕੋਲ।
ਹਾਂ, ਡੰਗਰ ਸਾਡੇ ਕੋਲ ਅਠਾਰਾਂ ਤੋਂ ਵੀਹ ਲੀਟਰ ਵਾਲੇ ਅਜੇ ਵੀ ਮੇਰੇ ਕੋਲ ਮੌਕੇ ਤੇ ਮੌਜੂਦ ਆ।
ਹੁਣ ਤੁਹਾਡੇ ਕੋਲ ਕੁਛ ਕੁ ਰਹਿ ਗਈਆਂ ਵਾ, ਉਹਨਾਂ ਵੇਚਤੀਆਂ ਨਾ ਸਾਰੀਆਂ ਹੀ।
ਹਾਂ, ਰਹਿ ਕੁਛ ਰਹਿ ਹਾਂ ਨਾ।
ਠੀਕ ਹੈ।
ਬਾਕੀ ਡੰਗੇ ਡੰਗਰ ਦਾ ਫਾਇਦਾ ਵਾ, ਕੋਈ ਆਪਾਂ ਵੇਚਾਂਗੇ, ਕੋਈ ਘਰ ਵੀ ਕਮਾਵਾਂਗੇ, ਜੇ ਹੋਇਆ ਹੀ ਚਾਰ ਕਿਲੋ ਵੇਚਾਂਗੇ ਕੀ ਤੇ ਖਾਵਾਂਗੇ।
ਹਾਂਜੀ ਹਾਂਜੀ। ਬਾਕੀ ਇਹ ਆ ਵੀ ਫਿਰ ਉਹਨਾਂ ਦੀਆਂ ਗਾਂ ਕੱਟੀਆਂ ਵੱਛੀਆਂ ਵੀ ਚੰਗੀਆਂ ਆਉਣੀਆਂ ਵਾ, ਤੇ ਉਹਨਾਂ ਨੂੰ ਵੀ ਸਾਂਭਣ ਦਾ ਫਾਇਦਾ ਹੁੰਦਾ ਫਿਰ।
ਹਾਂ, ਬਸ ਤਿਆਰ ਆਉਂਦਾ ਮਾਲ। ਹਾਂਜੀ ਹਾਂਜੀ,
ਠੀਕ ਹੈ, ਚਲੋ ਫਿਰ ਸ਼ੁਰੂਆਤ ਜਿਹੜੀ ਆ ਕਰੀਏ। ਅੱਜ ਇੱਕੋ ਹੀ ਝੋਟੀ ਆ ਦਿਖਾਉਣੀ ਆ। ਕਿੰਨਵਾਂ ਸੂਆ ਸੂਈ ਜੇ?
ਇਹ ਜੀ ਮੂੰਹ ਅਜੇ ਛੇ ਦੰਦ ਆ, ਝੋਟੀ ਬਿਲਕੁਲ ਛੋਟੀ ਆ, ਤੇ ਵੈਸੇ ਦੂਜਾ ਸੂਆ ਸੂਪੀ ਛਿੱਗੀ।
ਅੱਛਾ, ਠੀਕ ਹੈ ਜੀ।
ਹਾਂਜੀ, ਸੂਈ ਨੂੰ ਆਹ ਵੇਖੋ ਨਾੜੂ ਨਾਲ ਬੱਚੇ ਦੇ ਅੱਜ ਪੰਜ ਦਿਨ ਹੋਏ ਸਾਰੇ।
ਕਿੰਨਾ ਚਿਰ ਹੋ ਗਿਆ ਸੂਈ ਨੂੰ? ਠੀਕ ਆ। ਤੇ ਚਵਾ ਚੂ ਓਕੇ ਪੂਰਾ?
ਹਾਂਜੀ, ਮੈਂ ਨਾ ਆਪਾਂ ਵਿਖਾ ਦੇਣਾ, ਇਹ ਤੇ ਆਪਾਂ ਤਸੱਲੀ ਕਰਵਾ ਦੀ, ਕਿਉਂ ਮੁੜ ਕੇ ਕੱਲ ਨੂੰ ਕੋਈ ਆਖਣ ਜੋਗਾ ਨਹੀਂ ਵੀ ਛੱਟਾ ਜਾਂ ਭੂਰ, ਇਸ ਗੱਲ ਦੀ ਬਾਪੂ ਦੀ ਗਰੰਟੀ ਹੁੰਦੀ ਹੈ।
ਛੱਡੋ ਬੱਚਾ ਫਿਰ। ਆ ਜੇ ਮਗਰ ਬੱਚਾ ਨਾੜੂ ਨਾਲ ਬਿਲਕੁਲ ਤਾਜ਼ਾ ਹੀ ਆ। ਬਾਕੀ ਇੱਕ ਵਾਰੀ ਇਸ ਤਰ੍ਹਾਂ ਤੁਹਾਨੂੰ ਥਣ ਦਿਖਾ ਦਈਏ। ਥਣਾਂ ਦਾ ਸਾਈਜ਼ ਗੈਪ ਚੰਗਾ ਹੈ। ਮਗਰ ਕੀ ਜੇ ਇਹਦੇ? ਮਗਰ ਇਹਦੇ ਕੱਟਾ ਹੈ। ਆਹ ਦੇਖ ਸਕਦੇ ਬੱਚੇ ਦਾ ਨਾੜੂ ਨਾਲ ਤਾਜ਼ਾ ਹੀ ਆ। ਆਹ ਦੇਖ ਸਕਦੇ ਕੱਟਾ ਜਿਹੜਾ ਥੱਲੇ ਛੱਡਿਆ ਆ। ਬਾਕੀ ਇਹ ਆ ਵੀ ਪਿੱਛੋਂ ਕਿਸੇ ਚੰਗੀ ਜਗ੍ਹਾ ਤੋਂ ਆਈ ਆ, ਸਾਂਭੀ ਸੁੰਭੀ ਚੰਗੀ ਆ। ਆਹ ਦੇਖ ਸਕਦੇ ਥਣ ਇਹਦੇ ਲਾਗੇ ਤੋਂ ਪਸਮਾ ਕੇ ਥਣਾਂ ਦਾ ਸਾਈਜ਼ ਕਾਫੀ ਵਧੀਆ ਕਰ ਜਾਂਦੀ ਹੈ। ਦਿਖਾ ਦੇ ਵਿਧੀ ਚਵਾ ਫਿਰ ਇਹਦਾ।
ਤੇ ਪਿਛਲੇ ਥਣਾਂ ਦਾ ਵੀ ਦਿਖਾ ਦਿਓ ਚੋਆ। ਠੀਕ ਹੈ ਜੀ, ਖੋਲੋ ਹਾਂ ਫਿਰ ਤੋਰ ਦਈਏ। ਤੇ ਉਸ ਤਰ੍ਹਾਂ ਦੁੱਧ ਕਿੰਨਾ ਤਿਆਰ ਜੇ ਇਹਦੇ ਕੋਲ ਹੁਣ ਮੌਕੇ ਤੇ?
ਦੁੱਧ ਦੀ ਇਹ ਥੱਲੇ ਅਸੀਂ ਦਸ ਲੀਟਰ ਚੋਨੇ ਬੱਚੇ ਨੂੰ ਛੱਡ ਕੇ।
ਅੱਛਾ।
ਹਾਂ, ਦੁੱਧ ਤੇ ਮੰਨਣ ਵਾਲੀ ਚੀਜ਼ ਨਹੀਂ, ਇਹ ਜਿੱਡੀ ਝੋਟੀ ਹੈ ਨਾ, ਕਿਉਂਕਿ ਇਹਦੇ ਦੂਜੇ ਸੂਏ ਨੂੰ ਦਊ ਨਜ਼ਾਰਾ, ਨਾਲੇ ਕੱਦ ਹੋਰ ਬੜਾ ਤਕੜਾ ਕਰੂ, ਕੋਈ ਜਵਾਨ ਹੋ ਜਾਣੀ ਆ।
ਹਾਂਜੀ। ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਦੁੱਧ ਤੇ ਸੇਵਾ ਦਾ ਜਿੰਨਾ ਮਰਜ਼ੀ, ਜਿਤਨਾ ਸਟਾਰਟਿੰਗ ਇਹਦੀ ਇੰਨੀ ਆ ਦਸ ਗਿਆਰਾਂ ਕਿਲੋ, ਇਹ ਤੇ ਕੁਛ ਵੀ ਕਰ ਸਕਦੀ ਜੇ ਕਿ ਚੰਗੇ ਭਲੇ ਘਰ ਕੋ ਸਾਂਭਣ ਵਾਲੇ ਕੋ ਜਾਵੇ।
ਹਾਂਜੀ ਹਾਂਜੀ। ਕਿੰਨਾ ਕੁ ਅੰਦਾਜ਼ਾ ਕਿੰਨਾ ਕਰੀ ਜਾ?
ਅੰਦਾਜ਼ਾ ਤੇ ਇਹਨੂੰ ਚੌਦਾਂ ਪੰਦਰਾਂ ਲੀਟਰ ਕੀ ਜਾਂਦਾ, ਜਿਹਦੀ ਸਟਾਰਟਿੰਗ ਦਸ ਲੀਟਰ ਦੇ ਆ।
ਠੀਕ ਹੈ ਜੀ, ਚਲੋ ਖੋਲੋ ਹਾਂ ਫਿਰ ਤੋਰ ਦਿਓ ਇਹਨੂੰ।
ਹਾਂਜੀ
ਬਾਕੀ ਮੂੰਹ ਮੱਥੇ ਦੀ ਸੋਹਣੀ ਆ, ਕੱਦ ਵਜਨ 'ਚ ਚੰਗੀ ਆ। ਆਹ ਹਵਾਨਾ ਇਹਦਾ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ। ਬਾਕੀ ਪਛਾਣ ਵੀ ਹਵਾਨਾ ਚੰਗਾ ਦਿਖਾਉਂਦੀ ਆ ਤੇ ਅਗਲੇ ਪਿਛਲੇ ਥਣਾਂ ਦਾ ਸਾਈਜ਼ ਜਿਹੜਾ ਚੰਗਾ ਆ ਤੇ ਪਿੱਠ ਪੁੜੇ ਦਾ ਵੀ ਦੇਖ ਸਕਦੇ ਚੰਗੀ ਆ। ਤੇ ਕਿੰਨਾ ਫਿਰ ਇਹਦਾ ਮੁੱਲ ਰੱਖ ਦਈਏ ਆਪਾਂ?
ਹਰਪ੍ਰੀਤ ਸਾਹਿਬ, ਬੜੀ ਸਾਫ ਸੁਥਰੀ ਝੋਟੀ ਹੈ, ਆਪਾਂ ਸਭ ਕੋ ਵਿਖਾਤਾ, ਥਣ ਬਰਾਬਰ ਇੱਕੋ ਜਿਹਾ, ਕਿਤੇ ਧਾਰ ਦਾ ਫਰਕ ਨਹੀਂ ਹੋਊ ਇਸ 'ਚ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਦੂਜੀ ਸੀਲੀ ਵੇਖ ਲਈ ਆ, ਹਿੱਲੂ ਨਹੀਂ ਭਾਵੇਂ ਕੋਈ ਘੰਟਾ ਥੱਲੇ ਬਹਿ ਰਹੇ।
ਹਾਂਜੀ
ਹਾਂਜੀ, ਚੋ ਚਵਾਈ ਦਾ ਮੁੱਲ ਹੁੰਦਾ ਸੀਲੀਆਂ ਦਾ, ਇਹ ਥੋੜਾ ਵੀ ਪੰਜੀ ਮਿੰਟੀ ਦੋ ਹੀ ਮਿੰਟੀ ਭੁੜਕੇ ਹੋ ਜਾਵੇ, ਕੀ ਫਾਇਦਾ ਉਹੋ ਜਿਹੇ ਕੰਮ ਦਾ।
ਹਾਂਜੀ ਹਾਂਜੀ। ਤੇ ਦੱਸੀਏ ਫਿਰ ਜਾਇਜ਼ ਮੁੱਲ ਇਹਦਾ।
ਜੈ ਜੀ ਮੁੱਲ ਆਪਾਂ ਹਰਪ੍ਰੀਤ ਸਿੰਘ ਇਹੋ ਜਿਹੀਆਂ ਝੋਟੀਆਂ ਲੋਕੀ ਨੱਬੇ ਪਚਾਨਵੇਂ ਕਰਦੇ ਆ, ਸਿਰਫ ਛਿਆਸੀ ਹਜ਼ਾਰ ਰੁਪਈਆ।
ਹਾਂਜੀ। ਛਿਆਸੀ ਹਜ਼ਾਰ ਜੀ।
ਹਾਂਜੀ, ਤੂੰ ਹੀ ਕਰਦੇ, ਅੱਗੇ ਵੀ ਤੂੰ ਹੀ ਕਰਦਾ।
ਵਿੱਚੋਂ ਕਰ ਦੋਗੇ ਛੋਟ ਛਾੜ? ਹਜ਼ਾਰ ਛੱਡ ਦਈਏ, ਪਚਾਸੀ ਦੇ ਦਈਏ।
ਚਲੋ ਜੀ, ਕੋਈ ਗੱਲ ਨਹੀਂ।
ਬਾਕੀ ਚਲੋ ਮੌਕੇ ਤੇ ਮਾਨਤਾਨ ਹੋਰ ਕਰ ਦੋਗੇ ਕੋ।
ਹਾਂ, ਸਰਦਾ ਬਣਦਾ ਫਿਰ ਜੀ, ਕੋਈ ਜ਼ਿਆਦਾ ਮਜਬੂਰੀ ਨਾ ਕਰੇ। ਪਹਿਲਾਂ ਆਪਾਂ ਚਾਰ ਪੰਜ ਹਜ਼ਾਰ ਘੱਟ ਪਾਉਨੇ ਆ ਤੇ ਫਿਰ ਕੋਈ ਜ਼ਿਆਦਾ ਤੰਗੀ, ਉਹ ਵੀ ਉਹਦੇ ਵਾਸਤੇ ਜਿਹਨੇ ਦੂਰੋਂ ਆਉਣਾ, ਲਾਗੇ ਵਾਸਤੇ ਛੋੜ ਹੀ ਆ।
ਠੀਕ ਆ। ਠੀਕ ਆ। ਠੀਕ ਹੈ ਜੀ।
ਹਾਂਜੀ।
ਚਲੋ ਬਾਕੀ ਕੋਈ ਵੀਰ ਫੋਨ ਲਾਵੇ ਤੇ ਆਪੇ ਸੌਦਾ ਮੌਕੇ ਤੇ ਹੋ ਜਾਊਗਾ। ਤੇ ਸੂਈ ਸਵਾਈ ਆਪਣੀ ਦੋ ਟਾਈਮ ਇੱਥੇ ਚਵਾਈ ਕਰਕੇ ਖੜੋ, ਇੱਥੇ ਤਸੱਲੀ ਕਰਕੇ ਤੇ ਫੇਰ ਹੀ ਅਗਲੇ ਦੇ ਘਰ ਪਸ਼ੂ ਜਿਹੜਾ ਖੋਲਿਆ ਕਰੋ ਜੀ।